ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਬੁਝਾਰਤ ਪਾਉਣ ਲੱਗੇ ਆ, ਉਹ ਤੁਸੀਂ ਬੁੱਝਣੀ ਆ। ਮੇਰੇ ਮਾਸੀ ਜੀ ਸੁਣਾਉਂਦੇ ਹੁੰਦੇ ਸੀ ਇਹ ਬੁਝਾਰਤ ਸਾਨੂੰ ਛੋਟੇ ਹੁੰਦਿਆਂ ਨੂੰ, ਤੇ ਅੱਜ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆ। ਕਹਿੰਦੇ ਇੱਕ ਇੱਕ ਵਾਰੀ ਦੋ ਸਹੇਲੀਆਂ ਹੁੰਦੀਆਂ ਤੇ ਉਹ ਕੁਦਰਤੀ ਇੱਕੋ ਪਿੰਡ ਦੇ ਵਿੱਚ ਵਿਆਹੀਆਂ ਜਾਂਦੀਆਂ। ਤਾਂ ਇੱਕ ਸਹੇਲੀ ਦੇ ਘਰ ਜਿਹੜਾ ਕਿ ਕੋਈ ਪ੍ਰੋਗਰਾਮ ਹੁੰਦਾ, ਫੰਕਸ਼ਨ ਹੁੰਦਾ, ਤਾਂ ਦੂਜੀ ਸਹੇਲੀ ਹੈ ਜਿਹੜੀ ਉਹ ਕਿਸੇ ਕਾਰਨ ਕਰਕੇ ਉਸ ਪ੍ਰੋਗਰਾਮ ਵਿੱਚ ਆ ਨਹੀਂ ਸਕਦੀ। ਤਾਂ ਜਿਹੜੀ ਪਹਿਲੀ ਸਹੇਲੀ ਸੀ, ਉਸ ਨੇ ਆਪਣੇ ਕੰਮ ਵਾਲੀ ਨੂੰ ਰੋਟੀ ਦੇ ਕੇ ਉੱਧਰ ਭੇਜਿਆ। ਤਾਂ ਉਹਨੇ ਨਾਲ ਇੱਕ ਸੁਨੇਹਾ ਵੀ ਲਾ ਦਿੱਤਾ। ਸੁਨੇਹਾ ਕੀ ਲਾਇਆ ਸੀ? ਧਿਆਨ ਨਾਲ ਸੁਣਨਾ ਕਿ ਜਿਹੜਾ ਹੈ ਤੁਸੀਂ ਜਦੋਂ ਇਹ ਕੰਮ ਵਾਲੀ ਨੂੰ ਕਿਹਾ ਕਿ ਜਦੋਂ ਇਹ ਰੋਟੀ ਲੈ ਕੇ ਜਾਓਗੇ, ਰੋਟੀ ਫੜਾ ਕੇ ਤਾਂ ਉਸ ਨੂੰ ਮੇਰਾ ਸੁਨੇਹਾ ਜ਼ਰੂਰ ਦੇਣਾ ਤੇ ਉਸ ਦਾ ਜਵਾਬ ਵੀ ਨਾਲ ਲੈ ਕੇ ਆਉਣਾ। ਤਾਂ ਉਸ ਨੇ ਕੀ ਕਿਹਾ ਸੀ? ਚੰਨ ਚਾਨਣੀ ਰਾਤ ਤਾਰਿਆਂ ਭਰੀ ਹੋਈ ਹੈ, ਸਾਡੇ ਹੋਈ ਅੱਠੇ, ਤੁਹਾਡੇ ਕੈਥ ਹੋਈ ਹੈ। ਉਹਨੇ ਚੰਗੀ ਤਰ੍ਹਾਂ ਉਹਨੂੰ ਸਮਝਾ ਦਿੱਤਾ। ਕੰਮ ਵਾਲੀ ਚਲੀ ਗਈ। ਉਹਦੇ ਘਰ ਜਾ ਕੇ ਉਸ ਨੂੰ ਰੋਟੀ ਫੜਾਈ ਤੇ ਕਹਿੰਦੀ ਕਿ ਤੁਹਾਡੀ ਜਿਹੜੀ ਹੈ ਭੈਣ ਨੇ ਇਹ ਸੁਨੇਹਾ ਨਾਲ ਦਿੱਤਾ ਤੇ ਇਸ ਸੁਨੇਹੇ ਦਾ ਜਵਾਬ ਵੀ ਨਾਲ ਮੰਗਿਆ। ਕਹਿੰਦੀ, ਠੀਕ ਹੈ। ਉਹਨੇ ਰੋਟੀ ਫੜ ਕੇ ਰੱਖ ਲਈ, ਭਾਂਡੇ ਖਾਲੀ ਕਰਕੇ ਦੇ ਤੇ ਉਹਨੂੰ ਤੇ ਨਾਲ ਜਵਾਬ ਦਿੱਤਾ, ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਏ, ਤੁਹਾਡੇ ਹੋਈ ਅੱਠੇ, ਸਾਡੇ ਚੌਥ ਹੋਈ ਏ। ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਏ, ਤੁਹਾਡੇ ਹੋਈ ਅੱਠੇ, ਸਾਡੇ ਚੌਥ ਹੋਈ ਏ। ਕਹਿੰਦੀ, ਜਾ ਕੇ ਨਾ ਇਹ ਸੁਨੇਹਾ ਮੇਰੀ ਭੈਣ ਨੂੰ ਦੇ ਦੀਂ। ਕਹਿੰਦੀ, ਠੀਕ ਹੈ। ਉਹਨੇ ਉਸੇ ਤਰ੍ਹਾਂ ਜਾ ਕੇ ਸੁਨੇਹਾ ਉਸ ਸਹੇਲੀ ਨੂੰ ਦੇ ਦਿੱਤਾ। ਹੁਣ ਤੁਸੀਂ ਇਹ ਦੱਸਣਾ ਕਿ ਇਹਨਾਂ ਦੋਨਾਂ ਸਹੇਲੀਆਂ ਦੀ ਕੀ ਗੱਲਬਾਤ ਸੀ, ਜਿਹੜੀ ਇੱਕ ਦੂਜੇ ਨੂੰ ਇਹ ਸੁਨੇਹਾ ਦਿੱਤਾ ਸੀ, ਇਹ ਕੀ ਬੁਝਾਰਤ ਹੈ? ਤਾਂ ਇਸ ਦਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹਨਾਂ ਦੇ ਵਿੱਚ ਕੀ ਗੱਲਬਾਤ ਹੋਈ ਹੈ। ਅਗਰ ਨਾ ਤੁਸੀਂ ਦੱਸ ਸਕੇ ਤਾਂ ਉਸ ਤੋਂ ਬਾਅਦ ਹਫ਼ਤੇ ਬਾਅਦ ਇਸ ਦਾ ਜਵਾਬ ਮੈਂ ਖੁਦ ਦੂਸਰੀ ਵੀਡੀਓ ਵਿੱਚ ਪਾਵਾਂਗੀ। ਧੰਨਵਾਦ ਦੋਸਤੋ।